Phagwara Congress ਦੀ ਕਮਾਂਡ ਕੁਝ ਗਲਤ ਹੱਥਾਂ ਵਿੱਚ ਜਾਣ ਕਰਕੇ ਜਿੱਥੇ ਕਾਂਗਰਸ ਪਾਰਟੀ ਨੂੰ ਹਰ ਰੋਜ਼ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਨਗਰ ਨਿਗਮ ਫਗਵਾੜਾ ਦਾ ਮੇਅਰ ਬਣਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ। ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਮੌਜੂਦਾ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਟੀਮ ਵੱਲੋਂ ਜਿੱਥੇ ਪਾਰਟੀ ਦੀ ਬਿਹਤਰੀ ਲਈ ਵੱਡੇ ਯਤਨ ਕੀਤੇ ਜਾ ਰਹੇ ਹਨ ਤੇ ਜਿਨ੍ਹਾਂ ਯਤਨਾਂ ਨੂੰ ਉਸ ਵੇਲੇ ਭਾਰੀ ਬੂਰ ਪਿਆ ਜਦੋਂ ਕਾਂਗਰਸ ਦੇ ਮਨ- ਮਨੀਸ਼ ਪ੍ਰਭਾਕਰ ਐਮਸੀ, ਬਲਾਕ ਪ੍ਰਧਾਨ ਸ਼ਹਿਰੀ ਪਦਮ ਸੁਧੀਰ ਨਿੱਕਾ ਐਮਸੀ, ਰਾਮਪਾਲ ਉੱਪਲ ਐਮਸੀ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਨੇ ਪਾਰਟੀ ਦਾ ਸਿਰਪਾਓ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਹੀ ਭਾਜਪਾ ਦੇ ਐਮਸੀ ਸਰਦਾਰ ਪਰਮਜੀਤ ਸਿੰਘ ਖੁਰਾਣਾ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਈ ਅ, ਆਜ਼ਾਦ ਜਿੱਤੇ ਹੋਏ ਐਮਸੀ ਅਤੇ ਇੱਕ ਦੋ ਪਾਰਟੀਆਂ ਦੇ ਹੋਰ ਐਮਸੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਗੇ। ਦੇਖੋ Phagwara bulletin twenty four news T V ਲਈ ਕੁਲਦੀਪ ਸਿੰਘ ਨੂਰ ਦੀ ਰਿਪੋਰਟ।
ਗੱਲ ਇਹ ਹੈ ਜੀ, ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਆਪਾਂ ਜੁੜੇ ਹੋਏ ਸੀ ਜੱਦੀ ਪੁਰਖੀ, ਲੇਕਿਨ ਕਾਂਗਰਸ ਦੀ ਕੁਛ ਗਲਤ ਵਿੱਚ ਬੰਦੇ ਹੋਣ ਕਰਕੇ ਜਿਹੜੀ ਸਾਡੀ ਕੀ ਉੱਥੇ ਸੁਣਵਾਈ ਸਹੀ ਨਹੀਂ ਹੋ ਰਹੀ ਸੀ ਅਤੇ ਸਾਨੂੰ ਆਮ ਆਦਮੀ ਪਾਰਟੀ ਦੀਆਂ ਵੀ ਜੋ ਨੀਤੀਆਂ ਵਾ ਬਹੁਤ ਵਧੀਆ ਲੱਗੀਆਂ ਅਤੇ ਆਉਣ ਵਾਲਾ ਜਿਹੜਾ ਸਮਾਂ ਵਾ ਉਹ ਵੀ ਆਮ ਆਦਮੀ ਪਾਰਟੀ ਲਈ, ਆਮ ਵਰਕਰ ਲਈ ਸੋਚ ਵਿਚਾਰ ਉਹਨਾਂ ਦਾ ਵਧੀਆ ਵਾ ਅਤੇ ਅਸੀਂ ਤਦ ਹੀ ਇਹ ਅਡੋਪਟ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਕਰੀਏ, ਸਾਥ ਦਈਏ, ਤਾਂ ਜਾਂ ਜੋ ਜਿਹੜੀ ਆਪਣੀ ਕਾਰਪੋਰੇਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੇ, ਤਾਂ ਅਸੀਂ ਇੱਥੇ ਡਿਵੈਲਪਮੈਂਟ ਜਿਹੜੀ ਫਗਵਾੜੇ ਦੀ ਬਹੁਤ ਸਾਲਾਂ ਤੋਂ ਪਿੱਛੇ ਪਈ ਦੀ ਆ, ਅਸੀਂ ਉਸ ਡਿਵੈਲਪਮੈਂਟ ਨੂੰ ਵਧਾ ਸਕੀਏ ਔਰ ਡਿਵੈਲਪਮੈਂਟ ਕਰ ਸਕੀਏ ਉੱਥੇ।
ਕਾਂਗਰਸ ਪਾ-
ਨਹੀਂ, ਦੇਖੋ ਹੁਣ ਇਹ ਡਾਕਟਰ ਸਾਹਿਬ ਜਾਂ ਇਹਨਾਂ ਦੇ ਹਾਈ ਕਮਾਂਡ ਜੋ ਵੀ ਆ ਉਹ ਗੱਲਬਾਤ ਕੀਤੀ ਆ, ਉਹ ਜੋ ਆ ਸਾਡੇ ਫਾਇਦੇ ਲਈ ਜੋ ਵੀ ਵਧੀਆ ਹੋਊਗਾ, ਅਸੀਂ ਫਿਰ ਵੀ ਪਾਰਟੀ ਦੇ ਨਾਲ ਆ ਬਿਲਕੁਲ, ਉਹਨਾਂ ਪਾਰਟੀ ਦੀ ਡਿਵੈਲਪਮੈਂਟ ਲਈ ਅਸੀਂ ਕੰਮ ਕਰਾਂਗੇ।
ਯਾਨੀ ਕਿ ਆਸ ਹੈਗੀ ਆ, ਆਸ ਹੈਗੀ ਆ।
ਕੱਲ੍ਹ ਨੂੰ ਪਾਰਟੀ ਦਾ ਹੋਰ ਵਾਧਾ ਹੋਵੇ, ਅਸੀਂ ਹੋਰ ਵੀ ਨਾਲ ਆਪਣੇ ਜਿਹੜੇ ਹੈਗੇ ਆ ਐਮ ਸੀ ਹੋਰ ਵੀ ਮਿਲਾਵਾਂਗੇ, ਇਹ ਆਪਣੀ ਗਿਣਤੀ ਹੋਰ ਵਧਾਵਾਂਗੇ ਉਹਨਾਂ ਨੂੰ।
ਅਸੀਂ ਅ, ਆਮ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਵਿੱਚ ਅਸੀਂ ਦਾਖਲ ਹੋਏ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਪੰਜਾਬ ਫਗਵਾੜੇ ਦੀ ਡਿਵੈਲਪਮੈਂਟ ਜਿਹੜੀ ਆ ਬਹੁਤ ਵਧੀਆ ਹੋਵੇ। ਸਾਨੂੰ ਪੂਰੀ ਆਸ ਇਹਨਾਂ 'ਤੇ ਵੀ ਇਹ ਕੰਮ ਬਹੁਤ ਵਧੀਆ ਕਰਦੇ ਆ। ਭਗਵੰਤ ਮਾਨ ਜੀ ਬਹੁਤ ਵਧੀਆ ਪੰਜਾਬ ਲਈ ਕੰਮ ਕਰਦੇ ਆ। ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਇਹਨਾਂ 'ਤੇ ਸਾਨੂੰ ਬੜਾ ਮਾਣ ਆ ਅਤੇ ਜਿਹੜਾ ਕਿ ਫਗਵਾੜੇ ਦਾ ਬੇ ਵਧੀਆ ਮੇਅਰ ਬਣਾਉਗੇ। ਜਿਹੜਾ ਇਹਨਾਂ ਦਾ ਹਾਈ ਕਮਾਂਡ ਵੱਲੋਂ ਹੁਕਮ ਆਊਗਾ, ਅਸੀਂ ਉਹ ਮੰਨਾਂਗੇ ਅਤੇ ਅਸੀਂ ਚਾਹੁੰਦੇ ਹਾਂ ਵੀ ਫਗਵਾੜੇ ਡਿਵੈਲਪਮੈਂਟ ਔਰ ਫਗਵਾੜੇ ਦਾ ਵਿਕਾਸ ਵਧੀਆ ਹੋਵੇ।
ਨਿੱਕਾ ਜੀ, ਜਿਹੜੇ।
ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਸ਼ਾਮਿਲ ਹੋਏ ਆ ਆਮ ਆਦਮੀ ਪਾਰਟੀ 'ਚ?
ਆਮ ਆਦਮੀ ਪਾਰਟੀ 'ਚ ਅੱਜ ਅਸੀਂ ਸ਼ਾਮਲ ਹੋਏ ਹਾਂ ਤਿੰਨ ਕੌਂਸਲਰ, ਮੇਰੇ ਵੱਡੇ ਭਾਈ ਪਦਮਦੇਵ ਸੁਧੀਰ ਨਿੱਕਾ ਜੀ, ਰਾਮਪਾਲ ਉੱਪਲ ਜੀ ਔਰ ਮੈਂ।
ਕਿਉਂਕਿ ਭਗਵੰਤ ਮਾਨ ਸਰਕਾਰ ਇਸ ਵੇਲੇ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਹੈ, ਔਰ ਵਧੀਆ ਕੰਮ ਕਰ ਰਹੇ ਆ। ਲੋਕ ਹਿੱਤਾਂ ਨੂੰ, ਵਾਰਡ ਹਿੱਤਾਂ ਨੂੰ, ਸ਼ਹਿਰ ਦੇ ਹਿੱਤ ਨੂੰ ਦੇਖਦੇ ਹੋਏ ਅਸੀਂ ਆਪਣੇ ਹੁਣ ਕਾਰਪੋਰੇਸ਼ਨ ਬਣਨ ਜਾ ਰਹੀ ਆ, ਜਿਸ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ ਔਰ ਅਸੀਂ ਆਪਣੇ ਵਾਰਡਾਂ ਦੇ ਕੰਮ, ਸਾਰੇ ਸ਼ਹਿਰ ਦੇ ਕੰਮ ਇਹਨਾਂ ਦੀ ਸਰਕਾਰ ਦੇ ਵਿੱਚ, ਆਪਣੀ ਸਰਕਾਰ ਦੇ ਵਿੱਚ ਸ਼ਾਮਲ ਹੋ ਕੇ ਕਰਵਾਵਾਂਗੇ।
ਅ, ਅੱਜ ਸਭ ਤੋਂ ਪਹਿਲਾਂ ਤੇ ਮੈਂ ਜ- ਸਾਡੇ ਜਿਹੜੇ ਸਾਥੀ ਅ, ਪਦਮ ਸੁਧੀਰ ਨਿੱਕਾ ਜੀ ਕੌਂਸਲਰ ਸਾਹਿਬਾਨ ਔਰ ਰਾਮਪਾਲ ਉੱਪਲ ਜੀ ਸਾਡੇ ਕੌਂਸਲਰ ਸਾਹਿਬਾਨ ਤੇ ਨਿ- ਅ, ਆਪਣੇ ਅ, ਮਨੀਸ਼ ਪ੍ਰਭਾਕਰ ਜੀ, ਤਿੰਨੋਂ ਹੀ ਸਾਡੇ ਕੌਂਸਲਰ ਸਾਹਿਬਾਨ ਤੇ ਬਹੁਤ ਹੀ ਸੀਨੀਅਰ ਲੀਡਰ ਅ, ਸ਼ਰਮਾ ਜੀ, ਪੱਪੀ ਸ਼ਰਮਾ ਜੀ, ਸਾਡੇ ਯੂਥ ਦੇ ਲੀਡਰ ਰਾਜਨ ਸ਼ਰਮਾ ਜੀ, ਕੈਲਾਸ਼ ਸ਼ਰਮਾ ਜੀ, ਤਮਾਮ ਅ, ਜਿਹੜੀ ਲੀਡਰਸ਼ਿਪ ਹੈ ਉਹ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ ਆਪਣੇ ਵੱਲੋਂ, ਸਾਡੇ ਮਾਨਯੋਗ ਸੁਪਰੀਮੋ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਕੇਜਰੀਵਾਲ ਜੀ ਵੱਲੋਂ, ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਪੰਜਾਬ ਤੇ ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪ੍ਰਧਾਨ, ਸਾਰਿਆਂ ਵੱਲੋਂ, ਸਮੁੱਚੀ ਲੀਡਰਸ਼ਿਪ ਵੱਲੋਂ ਉਹਨਾਂ ਦਾ ਪਾਰਟੀ ਵਿੱਚ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਔਰ ਧੰਨਵਾਦ ਵੀ ਕਰਦਾ। ਤੇ ਮੈਨੂੰ ਇਹ ਖੁਸ਼ੀ ਹੈ ਕਿ ਸਾਡੇ ਜਿੰਨੇ ਵੀ ਇਹ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ, ਬਹੁਤ ਹੀ ਸੀਨੀਅਰ ਲੀਡਰਸ਼ਿਪ, ਮੈਂ ਸਮਝਦਾ ਕਿ ਜਿਹੜੇ ਕਾਂਗਰਸ ਦੀ ਨੀਂਹ ਹੈ ਅ, ਫਗਵਾੜੇ ਸੀ, ਅੱਜ ਉਹ ਸਾਡੇ 'ਚ ਸ਼ਾਮਲ ਹੋਣ ਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਖਾਸ ਤੌਰ ਤੇ ਪੰਜਾਬ ਲਈ, ਪੰਜਾਬੀਅਤ ਲਈ ਜੋ ਵੀ ਮਾਨ ਸਰਕਾਰ ਵੱਲੋਂ ਕੀਤਾ ਜਾ ਰਿਹਾ, ਉਸ ਤੋਂ ਖੁਸ਼ ਹੋ ਕੇ ਸਾਡੇ ਸ਼ਾਮਲ ਹੋਏ ਨੇ। ਔਰ ਦੂਸਰਾ, ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਸ ਤੋਂ ਤੰਗ ਹੋ ਕੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਜੋ ਪੱਲਾ ਫੜਿਆ ਹੈ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।